ਰੱਸੀ ਸੜ ਗਈ ਪਰ ਵੱਟ ਨਹੀਂ ਨਿਕਲਿਆ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਅੱਜ ਜਿਵੇਂ ਹੀ ਤੁਸੀਂ ਤੜਕੇ ਸੌਂ ਕੇ ਉੱਠੇ ਤਾਂ ਅੰਤਰਰਾਸ਼ਟਰੀ ਪੱਧਰ ਤੇ ਇੱਕੋ ਹੀ ਗੱਲ ਚਰਚਾ ਸੀ ਕਿ ਪਾਕਿਸਤਾਨ ਨਾਲ ਭਾਰਤ ਦੀ ਲੜਾਈ ਲੱਗ ਗਈ, ਜਾਂ ਐਵੇਂ ਕਹੀਏ ਭਾਰਤ ਨੇ ਪਾਕਿਸਤਾਨ ਨੂੰ ਠੋਕਤਾ। ਖੈਰ, ਦੁਪਹਿਰ ਤੱਕ ਤਾਂ ਪਾਕਿਸਤਾਨ ਵੀ ਨਹੀਂ ਮੰਨਿਆ ਕਿ ਸਾਡੇ ਇੱਥੇ ਕੋਈ ਹਮਲਾ ਹੋਇਆ ਹੈ, ਤੇ ਥੋੜੀ ਦੇਰ ਪਹਿਲਾਂ ਜਦੋਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਦਾ ਇਹ ਬਿਆਨ ਆਉਂਦਾ ਹੈ ਕਿ ਸਾਡੇ ਪੰਜ ਟਿਕਾਣਿਆਂ ਤੇ ਜਾਂ ਥਾਵਾਂ ਤੇ ਹਮਲਾ ਹੋਇਆ, ਤਾਂ ਇੱਥੋਂ ਲੱਗਦਾ ਹੈ ਕਿ ਪਾਕਿਸਤਾਨੀ ਮੰਨ ਗਏ ਕਿ ਜੋ ਗਲਤੀ ਅਸੀਂ ਕੀਤੀ ਸੀਗੀ ਕੁਝ ਦਿਨ ਪਹਿਲਾਂ, ਅੱਜ ਤੋਂ ਠੀਕ ਪੰਦਰਾਂ ਦਿਨ ਪਹਿਲਾਂ ਪਹਿਲਗਾਮ ਦੇ ਵਿੱਚ, ਤਾਂ ਉਹਦਾ ਨਤੀਜਾ ਸਬਕ ਸਾਨੂੰ ਮਿਲ ਗਿਆ। ਜੇ ਮਾੜਾ ਕਰੋਗੇ ਤਾਂ ਮਾੜਾ ਨਤੀਜਾ, ਚੰਗਾ ਕਰੋਗੇ ਤਾਂ ਚੰਗਾ ਨਤੀਜਾ ਮਿਲੇਗਾ। ਤੁਸੀਂ ਇਹ ਵੀ ਇੱਥੋਂ ਦੇਖ ਸਕਦੇ ਹੋ ਕਿ ਮਸੂਦ ਅਜ਼ਹਰ, ਜਿਹੜਾ ਕਿ ਮੁਖੀ ਆਪਾਂ ਕਹੀਏ ਆਤੰਕਵਾਦੀ ਸੰਗਠਨ ਜਿਹੜਾ ਇਹਨਾਂ ਸਾਰੀਆਂ ਗਤੀਵਿਧੀਆਂ ਨੂੰ ਸਮੇਂ-ਸਮੇਂ ਤੇ ਅੰਜਾਮ ਦਿੰਦਾ ਆ ਰਿਹਾ, ਜੈਸ਼-ਏ ਮੁਹੰਮਦ ਉਸ ਸੰਗਠਨ ਦਾ ਨਾਮ ਹੈ, ਤੇ ਉਹਦਾ ਆਪਾਂ ਕਹੀਏ ਸਰਵੋ ਸਰਵਾ, ਉਹਦਾ ਮੁਖੀ ਮਸੂਦ ਅਜ਼ਹਰ, ਉਹ ਖੁਦ ਹੁਣ ਇਸ ਟਾਈਮ ਇਹ ਭਾਰਤ ਵੱਲੋਂ ਉਹਨਾਂ ਨੂੰ ਸਬਕ ਸਿਖਾਉਣ ਤੋਂ ਬਾਅਦ ਆਪਣੇ ਅੱਲਾਹ ਤਾਲਾ ਕੋਲੋਂ ਮੌਤ ਮੰਗਦਾ ਨਜ਼ਰ ਆ ਰਿਹਾ ਹੈ ਕਿ ਮੇਰੇ ਪਰਿਵਾਰ ਦੇ ਚੌਦਾਂ ਬੰਦੇ ਇਸ ਹਮਲੇ 'ਚ ਮਾਰੇ ਗਏ ਨੇ, ਦਸ ਉਹਦੇ ਆਪਣੇ ਸਗੇ ਤੇ ਚਾਰ ਉਹਦੇ ਬਹੁਤ ਨੇੜੇ ਦੇ ਕਰੀਬੀ, ਜਿਨ੍ਹਾਂ 'ਚ ਮੌਲਾਨਾ ਕਸ਼ਫ, ਮੁਫਤੀ ਅਬਦੁਲ ਰਊਫ, ਬਾਜ਼ੀ ਸਾਦਿਆ, ਇਹ ਸਾਰੇ ਉਹ ਨਾਮ ਨੇ ਜਿਨ੍ਹਾਂ ਦਾ ਇਹ ਚਾਰ ਬੰਦਿਆਂ ਦੇ ਨਾਲ ਚੌਦਾਂ ਬੰਦਿਆਂ ਦਾ ਪਰਿਵਾਰ ਜੁੜਿਆ ਹੋਇਆ ਸੀ। ਤੇ ਮਸੂਦ ਅਜ਼ਹਰ ਵੀ ਹੁਣ ਇਹ ਕਹਿ ਰਿਹਾ ਕਿ ਇਹਨਾਂ ਨਾਲ ਮੈਂ ਵੀ ਮਰ ਜਾਂਦਾ ਤਾਂ ਚੰਗਾ ਸੀ। ਖੈਰ, ਜੋ ਭਾਰਤ ਵੱਲੋਂ ਪਹਿਲਾਂ ਆਪਾਂ ਕਹੀਏ ਇੰਡੀਕੇਸ਼ਨਸ ਦਿੱਤੀਆਂ ਗਈਆਂ ਸੀਗੀਆਂ, ਉਸ ਤੋਂ ਬਾਅਦ ਤਗੜੇ ਨਹੀਂ ਬਹੁਤ ਤਗੜੇ ਹੋ ਕੇ ਜਵਾਬ ਦਿੱਤਾ ਹੈ। ਖੈਰ, ਉਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਰੱਸੀ ਸੜ ਗਈ, ਵੱਟ ਨਹੀਂ ਨਿਕਲਿਆ, ਵੀ ਨਿਸਤੋ ਨਾਬੂਦ ਤੁਹਾਨੂੰ ਪਹਿਲਾਂ ਹੀ ਕਰਤਿਆ, ਖਾਣ ਨੂੰ ਦਾਣੇ ਤੁਹਾਡੇ ਕੋਲ ਨਹੀਂ, ਪਾਣ ਨੂੰ ਕੱਪੜਾ ਨਹੀਂ, ਗਰੀਬੀ ਦੇ ਵਿੱਚ ਤੁਸੀਂ ਰਹਿੰਦੇ ਹੋ, ਸਾਡੇ ਦਿੱਤੇ ਪੰਜਾਹ ਰੁਪਏ ਤੁਹਾਡੇ ਡੇਢ ਸੌ ਰੁਪਏ ਬਣ ਜਾਂਦੇ ਨੇ, ਤਿੰਨ ਗੁਣਾ ਜ਼ਿਆਦਾ ਤੁਸੀਂ ਜਿਹੜੇ ਸਾਡੇ ਪੈਸੇ ਆਪਣੇ ਬਣਾ ਲੈਂਦੇ ਹੋ। ਅਜਿਹੇ ਮੌਕੇ ਵੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਜਵਾਬ ਦੇਵਾਂਗੇ, ਵੀ ਪੱਲੇ ਕੀ ਹੈ ਤੁਹਾਡੇ? ਹਲੇ ਵੀ ਤੁਸੀਂ ਆਕੜ ਰਹੇ ਹੋ ਕਿ ਅਸੀਂ ਜਵਾਬ ਦੇਵਾਂਗੇ ਲੜਾਈ ਦੇ ਵਿੱਚ। ਲੜਾਈ ਤਾਂ ਖੈਰ ਸ਼ੁਰੂਆਤ ਵੀ ਤੁਸੀਂ ਹੀ ਕੀਤੀ ਸੀ, ਪਾਕਿਸਤਾਨ ਨੇ ਕੀਤੀ ਸੀ, ਤੇ ਜੇ ਆਪਾਂ ਦੇਖੀਏ ਤਾਂ ਅਠਾਈ ਲੋਕ ਤੁਸੀਂ ਇਨਸਾਨੀਅਤ ਦੇ ਨਾਤੇ ਜਿਹੜੇ ਉੱਥੇ ਘੁੰਮ ਰਹੇ ਸੀ, ਫਿਰ ਰਹੇ ਸੀ, ਆਪਣਾ ਆਨੰਦ ਮਾਣਨ ਆਏ ਸੀ, ਛੁੱਟੀਆਂ ਮਾਣਨ ਆਏ ਸੀ, ਤੁਸੀਂ ਮਾਰ ਦਿੱਤੇ ਬਿਨਾਂ ਕਿਸੇ ਕਸੂਰ ਤੋਂ, ਨਿਹੱਥੇ ਬੇਦੋਸ਼ੇ। ਤੇ ਮੁੜ ਕੇ ਸਬਕ ਤਾਂ ਮਿਲਣਾ ਸੀ। ਥੋੜਾ ਜਿਹਾ ਤੁਹਾਨੂੰ ਪਿੱਛੇ ਲੈ ਕੇ ਜਾਵਾਂਗੇ, ਨੌ ਸਾਲ ਪਹਿਲਾਂ ਦੀ ਘਟਨਾ। ਨੌ ਸਾਲਾਂ 'ਚ ਤਿੰਨ ਵਾਰ ਪਾਕਿਸਤਾਨ ਨੇ, ਪਾਕ ਨੇ ਅਜਿਹੀਆਂ ਨਾਪਾਕ ਹਰਕਤਾਂ ਕੀਤੀਆਂ ਤਾਂ ਹਮੇਸ਼ਾ ਮੂੰਹ ਤੋੜਵਾਂ ਜਵਾਬ ਮਿਲਿਆ। ਸਭ ਤੋਂ ਪਹਿਲਾਂ ਅਠਾਰਾਂ ਸਤੰਬਰ ਵੀਹ ਸੌ ਸੋਲਾਂ ਇਹ ਉਹ ਸਮਾਂ ਹੈ ਜਦੋਂ ਉੜੀ ਸਰਜੀਕਲ ਸਟ੍ਰਾਈਕ, ਜਿਹੜਾ ਉੜੀ ਖੇਤਰ ਹੈ ਜਿਹੜਾ, ਉੱਥੇ ਭਾਰਤ ਵੱਲੋਂ ਕੀਤੀ ਗਈ ਸੀਗੀ। ਅਠਾਰਾਂ ਸਤੰਬਰ ਨੂੰ ਜਿਹੜਾ ਹੈਗਾ ਪਾਕਿਸਤਾਨ ਹਮਲਾ ਕਰਦਾ ਤੇ ਠੀਕ ਦਸ ਦਿਨ ਬਾਅਦ ਜਦੋਂ ਪਾਕਿਸਤਾਨ ਨੂੰ ਭਾਰਤ ਨੇ ਦਾ ਜਵਾਬ ਦਿੱਤਾ ਸੀ ਤਾਂ ਸੱਤ ਲਾਂਚ ਪੈਡ ਜਿਹੜੇ ਸੀਗੇ ਇਹਨਾਂ ਦੇ ਸੰਗਠਨਾਂ ਵੱਲੋਂ ਚਲਾਏ ਜਾ ਰਹੇ ਸੀਗੇ, ਉਹ ਤਬਾਹ ਕੀਤੇ ਸੀਗੇ ਤੇ ਪੈਂਤੀ ਅੱਤਵਾਦੀ, ਆਪਾਂ ਕਹੀਏ ਪੈਂਤੀ ਅੱਤਵਾਦੀ ਉਸ ਟਾਈਮ ਮਾਰ ਮੁਕਾਏ ਸੀਗੇ। ਉਸ ਤੋਂ ਬਾਅਦ ਜੇ ਹੁਣ ਆਪਾਂ ਗੱਲ ਕਰੀਏ ਤਾਂ ਬਾਲਾਕੋਟ ਏਅਰ ਸਟ੍ਰਾਈਕ, ਉਹ ਵੀ ਸਭ ਨੂੰ ਯਾਦ ਹੋਏਗੀ। ਉੜੀ ਸਰਜੀਕਲ ਸਟ੍ਰਾਈਕ ਤੋਂ ਬਾਅਦ ਜਿਹੜੀ ਵੱਡੀ ਘਟਨਾ ਹੋਈ ਸੀਗੀ, ਇਸ ਘਟਨਾ ਦੇ ਵਿੱਚ ਕੀ ਹੋਇਆ ਸੀ? ਇਸ ਤੋਂ ਪਹਿਲਾਂ ਕੀ ਹੁੰਦਾ ਹੈ? ਵੈਲੈਂਟਾਈਨ ਵਾਲੇ ਦਿਨ ਚੌਦਾਂ ਫਰਵਰੀ ਵੀਹ ਸੌ ਉੱਨੀ ਨੂੰ ਪੁਲਵਾਮਾ ਦੇ ਵਿੱਚ ਸਾਡੇ ਚਾਲੀ ਜਵਾਨ ਮਨੁੱਖੀ ਬੰਬ ਜਿਹੜਾ ਪਾਕਿਸਤਾਨ ਵੱਲੋਂ ਬਣ ਕੇ ਆਇਆ ਸੀ, ਅੱਤਵਾਦੀ ਸੰਗਠਨ ਵੱਲੋਂ ਬਣ ਕੇ ਆਇਆ ਸੀ, ਉਹਨੇ ਸਾਡੇ ਚਾਲੀ ਜਵਾਨ ਉਡਾ ਦਿੱਤੇ ਸਨ, ਸ਼ਹੀਦ ਕਰ ਦਿੱਤੇ ਸਨ। ਤੇ ਠੀਕ ਕੁਝ ਦਿਨਾਂ ਬਾਅਦ, ਜਿਹੜਾ ਬਾਰਾਂ ਦਿਨ ਬਾਅਦ ਛੱਬੀ ਫਰਵਰੀ ਵੀਹ ਸੌ ਉੱਨੀ ਨੂੰ ਬਾਲਾਕੋਟ ਏਅਰ ਸਟ੍ਰਾਈਕ ਕੀਤੀ ਗਈ ਸੀ, ਜਿਸ 'ਚ ਕਈ ਅੱਤਵਾਦੀ ਇਹਨਾਂ ਦੇ ਮਾਰ ਦਿੱਤੇ ਗਏ ਸਨ। ਤੇ ਇਹ ਸਟ੍ਰਾਈਕ ਹੋਣ ਤੋਂ ਠੀਕ ਅਗਲੇ ਦਿਨ ਸਾਡੇ ਇੰਡੀਅਨ ਏਅਰ ਫੋਰਸ ਦੇ ਵਿੰਗ ਕਮਾਂਡਰ ਅਭਿਨੰਦਨ ਵੀ ਸਭ ਨੂੰ ਯਾਦ ਹੋਣਗੇ, ਉਹਨਾਂ ਨੂੰ ਇਹਨਾਂ ਨੇ ਫੜ ਲਿਆ ਸੀ ਤੇ ਬਾਅਦ 'ਚ ਛੱਡਿਆ ਵੀ ਸੀ। ਤੇ ਤੀਜੀ ਘਟਨਾ ਇਹ ਆਪਰੇਸ਼ਨ ਸਿੰਦੂਰ, ਜਿਹੜੀ ਅੱਜ ਤੁਸੀਂ ਸਾਰੀ ਦੇਖੀ ਹੈ, ਬਾਈ ਅਪ੍ਰੈਲ ਵੀਹ ਸੌ ਪੱਚੀ ਨੂੰ ਪਹਿਲਗਾਮ ਦੇ ਵਿੱਚ ਟੂਰਿਸਟ ਸਪੌਟ ਤੇ ਘੁੰਮਣ ਗਏ ਅਠਾਈ ਲੋਕ ਮਾਰੇ ਜਾਂਦੇ ਨੇ ਤੇ ਅੱਜ ਪੰਦਰਾਂ ਦਿਨ ਬਾਅਦ ਭਾਰਤ ਨੇ ਜਵਾਬ ਦੇ ਦਿੱਤਾ ਅੱਜ ਦੇ ਦਿਨ ਸੱਤ ਮਈ ਵੀਹ ਸੌ ਪੱਚੀ ਨੂੰ, ਤੇ ਉਹਨਾਂ ਦੇ ਨੌਂ ਟਿਕਾਣਿਆਂ ਤੇ ਹਮਲਾ ਕਰਕੇ ਪੰਜਾਹ ਦੇ ਕਰੀਬ ਅੱਤਵਾਦੀ ਜਿਹੜੇ ਮਾਰ ਦਿੱਤੇ ਗਏ ਨੇ। ਸੋ ਗੱਲ ਇਹੀ ਕਿ ਇਹ ਤਿੰਨ ਘਟਨਾਵਾਂ ਦੱਸਣ ਦਾ ਮਕਸਦ ਕੀ ਕਿ ਹਮੇਸ਼ਾ ਜਦੋਂ ਪਾਕਿਸਤਾਨ ਨੇ ਆਪਣੀ ਗਰਦਨ ਉੱਚੀ ਕਰਕੇ ਵੇਖਿਆ ਤਾਂ ਮੂੰਹ ਦੀ ਖਾਧੀ ਹੈ ਔਰ ਪਿਛਲੇ ਨੌਂ ਸਾਲਾਂ ਦਾ ਇਹ ਇਤਿਹਾਸ ਬੋਲ ਰਿਹਾ। ਹਾਲੇ ਵੀ ਉਹ ਕਹਿ ਰਹੇ ਨੇ ਅਸੀਂ ਜਵਾਬ ਦਵਾਂਗੇ। ਹੋਰ ਕੀ ਜਵਾਬ ਜੇਕਰ ਉਹ ਦੇਣਾ ਚਾਹੁੰਦੇ ਨੇ ਤਾਂ ਹੋਰ ਤਗੜੇ ਹੋ ਕੇ ਵੀ ਭਾਰਤ ਉਹਨਾਂ ਨੂੰ ਟੱਕਰੇਗਾ। ਹੁਣ ਆਉਣ ਵਾਲੇ ਦਿਨਾਂ 'ਚ ਅੰਤਰਰਾਸ਼ਟਰੀ ਪੱਧਰ ਤੇ ਇਹ ਮਸਲਾ ਕਿੱਦਾਂ ਲਿਆ ਜਾਂਦਾ ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।